ਅਸੀਂ ਅੱਜ ਸਾਰੇ ਸਮਾਜ ਇਕੱਠੇ ਹੋ ਕੇ ਅੱਜ ਇੱਕ ਮੀਟਿੰਗ ਕੀਤੀ ਹੈ ਤਾਂ ਕਿ ਜਿਹੜੇ ਅ, ਡੇਰਾ ਬਾਬਾ ਆਤਮਾ ਰਾਮ ਦੇ ਜਿਹੜੇ ਕੇਸ ਨੇ, ਦੇਖੋ ਆਮ ਪਬਲਿਕ ਨੂੰ ਨਹੀਂ ਪਤਾ ਵੀ ਕੀ ਚੱਲ ਰਿਹਾ ਔਰ ਕਿੱਥੇ ਖੜਾ ਹੈ। ਅਸੀਂ ਅੱਜ ਇੱਕ ਤਾਂ ਪਬਲਿਕ ਨੂੰ ਉਸ ਚੀਜ਼ ਤੇ ਰੋਸ਼ਨੀ ਪਾਈ ਹੈ ਤਾਂ ਕਿ ਪਬਲਿਕ ਨੂੰ ਪਤਾ ਲੱਗੇ ਵੀ ਜਿਹੜੀ ਡੇਰਾ ਕਮੇਟੀ ਉਹ ਕੀ ਕਰ ਰਹੀ ਹੈ, ਤਾਂ ਕਿ ਉਹਨਾਂ ਦੇ ਦਿਮਾਗ 'ਚ ਕੋਈ ਸ਼ੰਕਾ ਨਾ ਰਹੇ ਵੀ ਉਹਦਾ ਜਿਹੜਾ ਪੈਸਾ ਕਿੱਥੇ ਜਾ ਰਿਹਾ। ਉਹ ਅੱਜ ਤੁਹਾਨੂੰ ਸਭ ਨੂੰ ਪਤਾ ਲੱਗ ਗਿਆ ਹੈ, ਬਾਊ ਯਸ਼ਪਾਲ ਜੀ ਨੇ ਦੱਸਤਾ ਵੀ ਜਿਹੜਾ ਉਹਦਾ ਪੈਸਾ ਹੈ ਉਹ ਜੱਗਾ ਲੈ ਕੇ ਜਾ ਰਿਹਾ, ਵੀ ਸਮਾਜ ਕੋਲੇ ਨਹੀਂ ਆ ਰਿਹਾ। ਲੇਕਿਨ ਅੱਜ ਅਸੀਂ ਸਮਾਜ ਸਾਰਾ ਇਸੇ ਲਈ ਇਕੱਠੇ ਹੋਇਆ ਵੀ ਅੱਜ ਅਸੀਂ ਇਕੱਠੇ ਹੋ ਕੇ ਇੱਕ ਬੈਨਰ ਥੱਲੇ ਅਸੀਂ ਇੱਕ ਯੰਗ ਟੀਮ ਨਵੀਂ ਵਿੱਚ ਜੋੜੀਏ, ਜਿਹਦੇ 'ਚ ਜੁਝਾਰੂ ਵਰਕਰ ਹੋਣਗੇ, ਜੁਝਾਰੂ ਸਾਡਾ ਸਮਾਜ ਹੋਏਗਾ, ਉਸ ਨੂੰ ਇਕੱਠੇ ਹੋ ਕੇ ਤਾਂ ਕਿ ਇਸ ਦੀ ਲੜਾਈ ਨੂੰ ਹੋਰ ਤੇਜ਼ ਕੀਤਾ ਜਾਵੇ। ਅਸੀਂ ਜਿਹੜਾ ਬੁਲਾਵਾ ਦਿੱਤਾ ਉਹ ਡੇਰਾ ਬਾਬਾ ਸਮਿਤੀ ਵੱਲੋਂ ਇੱਥੋਂ ਬੁਲਾਵਾ ਦਿੱਤਾ, ਜਿਹਦੇ 'ਚ ਤੁਸੀਂ ਦੇਖ ਲਿਆ ਸਾਰਾ ਸਮਾਜ ਇੱਥੇ ਆਇਆ ਔਰ ਹੱਥ ਖੜੇ ਕਰਕੇ ਉਹਨਾਂ ਨੇ ਇਸ਼ਾਰਾ ਵੀ ਦਿੱਤਾ ਸਾਨੂੰ ਵੀ ਅਸੀਂ ਤੁਹਾਡੇ ਨਾਲ ਆ। ਨਹੀਂ, ਕਾਨੂੰਨੀ ਵੀ ਲੜਾਂਗੇ, ਜੇ ਕਿਤੇ ਹੋਰ ਵੀ ਲੜਾਈ ਲੜਨੀ ਪਵੇ ਤਾਂ ਲੜਾਂਗੇ। ਨਹੀਂ, ਸਾਡੀ ਦੇਖੋ ਉੱਥੇ ਜਿਹੜੀ ਸੀਗੀ ਇੱਕ ਨਗਰ ਪੰਚਾਇਤ ਸੀ, ਜਿਹੜੀ ਸਾਡੀ ਸੀਨੀਅਰ ਬਾਡੀ ਸੀਗੀ, ਜਿਹਦੇ 'ਚ ਇੰਚਾਰਜ ਸੀਗੇ ਸਾਡੇ ਬਾਊ ਕੀਮਤ ਰਾਏ ਜੀ, ਬਾਊ ਮੋਹਨ ਲਾਲ ਜੀ, ਬਾਕੀ ਕਮਲ ਜੀ, ramgopal ਜੀ ਖੜੇ ਨੇ। ਸਾਨੂੰ ਇਹਨਾਂ ਦਾ ਪੂਰਾ ਸਹਿਯੋਗ ਮਿਲਦਾ ਰਿਹਾ। ਅਸੀਂ ਇੱਕ ਬਣਾਈ ਸੀ ਯੂਥ ਕਮੇਟੀ। ਯੂਥ ਕਮੇਟੀ ਦਾ ਵੀ ਤਾਂ ਕਿ ਦੇਖੋ ਇਹਨਾਂ ਦਾ ਸਿਸਟਮ ਅਲੱਗ ਸੀ, ਸਾਡਾ ਸਿਸਟਮ ਅਲੱਗ ਸੀ। ਸਾਡਾ ਜਿਹੜਾ ਸਿਸਟਮ ਸੀ ਉੱਥੇ ਦੀ ਸਾਂਭ ਸੰਭਾਲ, ਉੱਥੇ ਦੀ ਹਰ ਚੀਜ਼ ਦਾ ਡੈਕੋਰੇਟ ਕਰਨਾ, ਉਹ ਜਿਵੇਂ ਤੁਸੀਂ ਪਾਰਕ ਮੈਂ ਤੁਹਾਨੂੰ ਦੱਸਿਆ ਬਣਾਇਆ, ਜੋ ਵੀ ਇੱਥੇ ਤੁਹਾਡੇ ਸਾਹਮਣੇ ਮੈਂ ਦੱਸਿਆ ਪਾਰਕ ਦਾ, ਝੂਲਿਆਂ ਦਾ, ਸਾਡੀ ਡਿਵੈਲਪਮੈਂਟ ਉੱਥੇ ਤੱਕ ਸੀਗੀ। ਇਹਨਾਂ ਦਾ ਕੰਮ ਸੀਗਾ ਜਿਹੜੀ ਉੱਥੇ ਦੀ ਕੋਰਟ ਕਚਹਿਰੀ ਦਾ, ਅਸੀਂ ਇਹਨਾਂ ਦੇ ਕੰਮ 'ਚ ਕਦੇ ਇੰਟਰਫੇਅਰ ਨਹੀਂ ਕੀਤਾ ਕਿਉਂਕਿ ਸਾਨੂੰ ਕੋਰਟ ਬਾਰੇ ਨਹੀਂ ਪਤਾ। ਕੋਰਟ ਬਾਰੇ ਜਿਹੜੀ ਨੌਲੇਜ ਹੈ ਅਸੀਂ ਕਦੇ ਇਹਨਾਂ 'ਚ ਇੰਟਰਫੇਅਰ ਨਹੀਂ ਕੀਤਾ, ਇਹਨਾਂ ਨੇ ਸਾਡੇ ਕਿਸੇ ਕੰਮ 'ਚ ਇੰਟਰਫੇਅਰ ਨਹੀਂ ਕੀਤਾ। ਲੇਕਿਨ ਅੱਜ ਜ਼ਰੂਰਤ ਹੈ ਸਾਨੂੰ ਸਾਰਿਆਂ ਨੂੰ ਇੱਕ ਹੋਣ ਦੀ, ਇੱਕ ਹੋ ਕੇ ਇਸ ਚੀਜ਼ ਦੀ ਲੜਾਈ ਲੜੀਏ ਤਾਂ ਕਿ ਆਪਾਂ ਇਸ ਜਿਹੜਾ ਡੇਰੇ ਦਾ ਜਿਹੜਾ ਉਹਦੀ ਇਨਕਮ ਹੈ ਉਸ ਨੂੰ ਸਮਾਜ ਦੇ ਭਲਾਈ ਲਈ ਅਸੀਂ ਕੰਮ ਕਰ ਸਕੀਏ।
ਇਹ ਪਤਾ ਸੀ ਵੀ ਉਹ ਪਹਿਲਾਂ ਮੈਰਿਡ ਹੈ, ਬੱਚਿਆਂ ਦਾ ਪਿਓ ਹੈ, ਜਿਹੜਾ ਇਹ ਕਿਰਾਇਆ ਵਗੈਰਾ ਲੈ ਰਿਹਾ, ਉਦੋਂ ਦੀ ਆਵਾਜ਼ ਪਹਿਲਾਂ ਕਿਉਂ ਨਹੀਂ ਉਠਾਈ?
ਦੇਖੋ ਉਸ ਵੇਲੇ ਉਸੇ ਨਹੀਂ ਸੀਗੇ, ਉਸ ਵੇਲੇ ਅਸੀਂ ਮੈਂ ਤੁਹਾਨੂੰ ਦੱਸਿਆ ਅਸੀਂ ਆਏ ਹਾਂ ਤਰਾਨਵੇਂ ਚੁਰਾਨਵੇਂ 'ਚ, ਲੇਕਿਨ ਉਹ ਸਾਡੇ ਹੋਣ ਤੋਂ ਪਹਿਲਾਂ ਦੀ ਗੱਲ ਹੈ। ਤਾਂ ਹੀ ਅਸੀਂ ਮੈਂ ਤੁਹਾਨੂੰ ਦੱਸ ਰਿਹਾ ਵੀ ਅਸੀਂ ਕੋਰਟ ਕੇਸ 'ਚ ਸਾਨੂੰ ਨਹੀਂ ਨੌਲੇਜ ਸੀ, ਅਸੀਂ ਨਹੀਂ ਇੰਟਰਫੇਅਰ ਕੀਤਾ। ਇਸ ਲਈ ਮੈਂ ਤੁਹਾਨੂੰ ਦੱਸਿਆ ਨਾ, ਸਾਡਾ ਜਿਹੜਾ ਕੰਮ ਸੀ ਉੱਥੇ ਦੀ ਡਿਵੈਲਪਮੈਂਟ ਸੀਗਾ। ਲੇਕਿਨ ਜਦੋਂ ਸਾਨੂੰ ਪਤਾ ਲੱਗਿਆ ਵੀ ਡੇਰੇ ਕੋਲੇ ਉੱਥੇ ਬੈਠਣ ਲਈ ਜਗ੍ਹਾ ਨਹੀਂ, ਅਸੀਂ ਉੱਥੇ ਕਬਜ਼ਾ ਕੀਤਾ, ਜਿਹੜੀ ਮੈਂ ਤੁਹਾਨੂੰ ਦੱਸੀ ਹੈ। ਅਸੀਂ ਸਿਰਫ ਉੱਥੇ ਤੱਕ ਮਹਦੂਦ ਰਹੇ ਹਾਂ, ਲੇਕਿਨ ਅਸੀਂ ਕਦੇ ਕੋਰਟ ਦੇ ਵਿੱਚ ਅੱਜ ਤੱਕ ਕਦੇ ਕਦੇ ਦਖਲ ਨਹੀਂ ਦਿੱਤਾ। ਲੇਕਿਨ ਅੱਜ ਇੱਕ ਅਸੀਂ ਪਲੇਟਫਾਰਮ ਤੇ ਇਕੱਠੇ ਹਾਂ, ਜਿੱਥੇ ਲੜਾਈ ਲੜਨੀ ਪਊਗੀ ਅਸੀਂ ਰਲ ਕੇ ਅਸੀਂ ਇਕੱਠੇ ਲੜਾਂਗੇ।
ਹੁਣ ਕੋਰਟ ਦੇ ਕੰਮਾਂ ਦੇ ਵਿੱਚ ਵੀ ਤੁਸੀਂ ਨਾਲ ਹੋ।
ਬਿਲਕੁਲ ਨਾਲ ਆਈ, ਜਦ ਇੱਕ ਸਮਾਜ ਇਕੱਠਾ ਹੋ ਗਿਆ ਤਾਂ ਸਾਰੇ ਨਾਲ ਆ ਜੀ।
ਅਹ ramgopal ਜੀ, ਕੀ ਕੰਮ ਕਰਦੇ ਤੁਸੀਂ ਪਹਿਲਾਂ?
ਮੈਂ ਜੀ ਰਿਟਾਇਰੀ ਹਾਂ ਜੀ, ਗਜ਼ਟਿਡ ਅਫਸਰ ਰਿਟਾਇਰ ਹੋਇਆ ਮੈਂ ਸਰਕਾਰ ਦਾ ਜੀ, ਰਾਸ਼ਟਰਪਤੀ ਵੱਲੋਂ ਮੈਂ ਸਨਮਾਨਿਤ ਹਾਂ ਦੇਖੋ ਜੀ, ਮੈਨੂੰ ਬਾਕੀ ਗੱਲਾਂ ਦਾ ਕ- ਕੋਈ ਪਤਾ ਨਹੀਂ, ਲੇਕਿਨ ਡੇਰੇ ਵਿੱਚ ਜਿਹੜੀ ਉੱਥੇ ਜ- ਨਵਾਂ ਡੇਰਾ ਬਣਾਉਣ 'ਚ, ਰੋਟੀ ਪਾਣੀ ਚਲਾਉਣ 'ਚ, ਲੋਕਾਂ ਦੀ ਨੌਕਰੀ ਦੇਣ 'ਚ, ਬਿਜਲੀ ਦੇ ਬਿੱਲ ਭਰਨ ਦੇ ਸਾਰੇ ਸਾਰੇ ਵਿੱਚ ਨੱਬੇ ਪਰਸੈਂਟ ਯੋਗਦਾਨ ਮੇਰੇ ਇਕੱਲੇ ਬੰਦੇ ਦਾ।
ਜੀ।
ਬਾਕੀ ਮੇਰੇ ਨਾਲ ਸੀ, ਮੇਰੇ ਸਹਿਯੋਗੀ ਸੀ ਪੂਰੇ, ਲੇਕਿਨ ਕਦੇ ਪਿੱਠ ਨਹੀਂ ਲੱਗਣ ਦਿੱਤੀ। ਹੁਣ ਛੇ ਮਹੀਨਿਆਂ ਤੋਂ ਮੈਂ ਇਹਨਾਂ ਨੂੰ ਜਵਾਬ ਦੇ ਦਿੱਤਾ ਵੀ ਮੈਂ ਹੋਰ ਨਹੀਂ ਕਰ ਸਕਦਾ, ਵੀ ਮੈਂ ਹੁਣ ਬੁੜਾ ਹੋ ਗਿਆ, ਲੇਕਿਨ ਹੁਣ ਆਹ ਹਾਲਤ ਦੇਖ ਕੇ ਮੈਂ ਮਰਨ ਤੱਕ ਇਹਨਾਂ ਦੇ ਨਾਲ ਹਾਂ।
ਤੁਹਾਡੇ ਪੁਰਾਣੇ ਟਾਈਮ ਦੇ ਵਿੱਚ ਜੇ ਆਪਾਂ ਗੱਲ ਕਰੀਏ ਵੀ ਡੇਰੇ ਦੀ, ਤੁਸੀਂ ਕਹਿ ਰਹੇ ਹੋ ਵੀ ਜ਼ਮੀਨ ਦੇ ਵਿੱਚ ਮੇਰਾ ਸਹਿਯੋਗ ਹੈ ਜਾਂ ਅ, ਮਤਲਬ ਕਿ ਜੋ ਵੀ ਲੈਣ ਦੇਣ ਹੈ, ਐਦਾਂ ਕਹਿ ਸਕਦੇ ਹਾਂ ਆਪਾਂ, ਅ, ਦੁਕਾਨਾਂ ਦਾ ਕਹਿ ਲਓ ਵੀ ਜਿਵੇਂ ਕਿਰਾਇਆ ਵਗੈਰਾ, ਉਹ ਤੁਹਾਡੇ ਹੱਥੀਂ ਆਉਂਦਾ ਨਾ?
ਪਹਿਲਾਂ ਇੱਕ ਦੋ ਦੁਕਾਨਾਂ ਦਾ ਆਉਂਦਾ ਸੀ ਜੀ।
ਜੀ।
ਤੇ ਮੇਰਾ ਜਿਹੜਾ ਸ- ਦਿਲਚਸਪੀ ਆ ਉਹ ਇਹ ਹੈ ਜੀ ਵੀ ਜਿੱਥੋਂ ਬਾਬਾ ਜੀ ਹੱਥਾਂ ਦੇ ਆ, ਮੈਂ ਵੀ ਹੱਥਾਂ ਦਾ, ਅਸੀਂ ਇਕੱਠੇ ਆਏ ਥੇ ਉਰੇ।
ਜੀ। ਹਾਂ।
ਤੇ ਉਸ ਵਾਸਤੇ ਹੁਣ ਵੀ ਅਸੀਂ ਜੇ ਸ਼ੁਭ ਕੰਮ ਕਰਦੇ ਹਾਂ ਤੇ ਬਾਬਾ ਜੀ ਦੇ ਨਾਲ ਲਿਆ ਕਰਦੇ ਹਾਂ। ਇਸ ਅ, ਆਪਣੇ ਇਰਾਦੇ ਨਾਲ ਮੈਂ ਬਾਬਾ ਜੀ ਦੀ ਸਾਰੀ ਫੁੱਲ ਸੇਵਾ ਕੀਤੀ ਹੈ, ਫੁੱਲ ਟਾਈਮ। ਘਰ ਦਾ ਮੈਂ ਕੋਈ ਕੰਮ ਨਹੀਂ ਕਰਦਾ, ਜਦੋਂ ਕਿ ਘਰ ਬਹੁਤ ਲੋੜ ਹੈ।
ਜਿਹੜੀਆਂ ਜ਼ਮੀਨਾਂ ਨੇ ਜਾਂ ਦੁਕਾਨ ਆ, ਉਹਨਾਂ ਦੀ ਕੋਈ ਰਸੀਦ ਵਗੈਰਾ ਜਾਂ ਕਿਤੇ ਕੋਈ?
ਜੋ ਜੋ ਅਸੀਂ ਗੱਲਾ ਖੋਲ੍ਹਦੇ ਸੀ ਜੀ, ਜਾਂ ਕੋਈ ਬੰਦਾ ਅੱਬਾ ਲੈਂਦੇ ਨਹੀਂ ਸੀ ਬੰਦੇ ਤੋਂ ਜੀ, ਨਾ ਅਸੀਂ ਮੰਗਦੇ ਸੀ, ਲੇਕਿਨ ਫਿਰ ਵੀ ਜਿਹੜੇ ਗੱਲਾ ਖੋਲ੍ਹਦੇ ਸਾਡੇ ਸਾਡੇ ਪੂਰੀਆਂ ਰਸੀਦਾਂ, ਖਰਚੇ ਦੇ, ਬਿਜਲੀ ਦੇ ਬਿੱਲ ਸਭ ਟੋਟਲ ਸਾਡੇ ਕੋਲ ਪੂਰਾ ਖਰਚਾ ਹੈ ਜੀ, ਰਾਸ਼ਨ, ਰਸੋਈ ਸਭ।
ਇਸ ਟਾਈਮ ਵੀ ਹੈਗਾ ਜੀ?
ਦੋ ਮਹੀਨੇ ਹੋ ਗਏ, ਕਿਸੇ ਬੰਦੇ ਇੱਧਰ ਉੱਧਰ ਮਿਲ ਕੇ ਉਹਦੇ ਜਿੰਦੇ ਤੋੜ ਲਏ ਸਾਡੇ ਗੱਲਿਆਂ ਦੇ।
ਹਾਂਜੀ।
ਉਹ ਹੁਣ ਅਹ, ਗੱਲਬਾਤ ਹੋਈ ਹੈ, ਅਸੀਂ ਵੀ ਥੋੜ੍ਹੇ ਦੁਬਾਰਾ ਲਵਾ ਦਿੰਦੇ ਹਾਂ।
ਅ, ਦੱਸਣਾ ਚਾਹੋਗੇ ਕਿਹੜੇ ਬੰਦੇ ਨੇ ਜਿਹਦੇ ਅ, ਤੋੜੇ
ਇਹ ਇਹ ਸਾਨੂੰ ਵੀ ਨਹੀਂ ਪਤਾ ਜੀ ਕਿਹਨੇ ਤੜਵਾਏ।
ਤੜਵਾਏ ਆ ਜਾਂ ਤੋੜੇ ਆ?
ਸਾਨੂੰ ਵੀ ਨਹੀਂ ਪਤਾ ਜੀ, ਜੱਗੇ ਨੇ ਤੜਵਾਏ ਨੇ, ਲੇਕਿਨ ਉਹ ਮਦਦ ਕਿਹਦੀ ਹੈ ਕਿਹਦੀ ਨਹੀਂ, ਸਾਨੂੰ ਨਹੀਂ ਪਤਾ।
ਚੋਰੀ ਹੋਈ ਹੈ?
ਉਹ ਗੱਲੇ ਖੋਲ੍ਹ ਲਏ ਜੀ, ਜਿੰਦੇ ਤੋੜ ਲਏ, ਗੱਲੇ ਖੋਲ੍ਹ ਲਏ, ਪੈਸੇ ਕੱਢ ਲਏ ਸਾਰੇ ਵਿੱਚੋਂ।
ਕਿੰਨੇ ਪੈਸੇ ਗਏ ਆ?
ਦੋ ਮਹੀਨੇ ਦੋ ਮਹੀਨੇ ਹੋ ਗਏ ਜੀ, ਕਿੰਨੇ ਸੀ?
ਪੌੜੀ ਜਿੰਨਾ ਚੜਾਵਾ ਜੋ ਪੌੜੀ ਚੜਾਵਾ ਚੜਾਵਾ ਉਹੀ ਹੈ।
ਹਾਂਜੀ।
ਜਿਹੜਾ ਚੜਾਵਾ ਚੜਿਆ ਸੀ ਉਹ ਸਾਰਾ।
ਮਤਲਬ ਉਹ ਨਹੀਂ ਅਨੁਮਾਨ ਨਹੀਂ ਹੈ ਵੀ ਕਿੰਨੇ ਕੁ ਪੈਸੇ ਆ।
ਅਨੁਮਾਨ ਤਾਂ ਜੀ ਗੱਲੇ ਦਾ ਵਿੱਚੋਂ ਨਿਕਲਿਆ ਜੀ, ਗੱਲੇ ਦਾ ਪੰਜ ਹਜ਼ਾਰ ਵੀ ਨਿਕਲ ਸਕਦਾ, ਗੱਲੇ ਦਾ ਦਸ ਹਜ਼ਾਰ ਵੀ ਨਿਕਲ ਸਕਦਾ।
ਜੋ ਗੱਲੇ ਦੇ ਵਿੱਚ ਸੁਣਿਓ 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 ਜੀ, ਜੋ ਗੱਲੇ ਦੇ ਵਿੱਚ ਸਮਾਧ ਦੇ ਵਿੱਚ ਕੋਈ ਬੰਦਾ ਸ਼ਰਧਾਲੂ ਪਾ ਜਾਂਦਾ ਸੀ, ਉਹਨੂੰ ਅਸੀਂ ਇਸਤੇਮਾਲ ਕਰਦੇ ਸੀ। ਬਾਕੀ ਜੇ ਕੋਈ ਸਮਾਧ ਦੇ ਉੱਪਰ ਚੜ੍ਹ ਗਿਆ, ਮੰਦਿਰ 'ਚ ਚੜ੍ਹ ਗਏ, ਹੋਰ ਸਭ ਪੰਡਿਤ ਜੀ ਦੇ ਸੀ, ਅਸੀਂ ਨਹੀਂ ਕਦੇ ਉਹਨਾਂ ਤੋਂ ਲਿੱਤੇ।